ਪਿਛਲੇ 4 ਮਹੀਨੇ ਤੋਂ ਬਾਅਦ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਵਿਰੋਧ ਨਸ਼ਾ ਅਰੋਧ ਜਿਹੜਾ ਚੱਲ ਰਿਹਾ। ਉਹਦੇ ਤਹਿਤ ਸਾਡੇ ਮਾਨਯੋਗ ਡੀਆਈਸੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸੱਥਾ ਤਹਿਤ ਸਾਡਾ ਜਿਹੜਾ ਨਸ਼ਾ ਵਿਰੋਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀਜੀ ਸਾਹਿਬ ਨੇ ਥਰੀਆ ਦਿੱਤੇ ਜੀ ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸਾਡੇ ਐਸ ਐਚਓ ਘਰੇਂਦਾ ਦੀ ਸਾਡੀ ਟੀਮ ਜਿਹੜੀ ਆ ਐਸ ਆਈ ਰਾਜਵੀਰ ਸਿੰਘ ਇੰਚਾਰਜ ਤਾਨਗੜ ਇਨ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਤੇ ਉਹ ਸ਼ਹਿਰ ਵੱਲ ਬਾਰਡਰ ਸਾਈਡ ਤੋਂ ਜਿਹੜਾ ਵਾ ਹੀਪ ਲੈ ਕੇ ਜਾ ਰਿਹਾ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰਨ ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂਏ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਤਾਂ ਇਹ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਜੀ ਉਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੁਵਨਪ੍ਰੀਤ ਸਿੰਘ ਸਾਨਾ ਫਰ ਭਜਨ ਸਿੰਘ ਵਾਸੀ ਨਾਲਲੀ ਥਾਣਾ ਖਾਲੜਾ ਇਹ ਖੇਪਰ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਆ ਉਰੇ ਦੇ ਸੰਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਫੇਪ ਪਾਕਿਸਤਾਨ ਤੋਂ ਮਨਵਾਈ ਸੀ ਉਥੇ ਬੇਸ ਮੰਗਲੌਰ ਜਿਹੜਾ ਇੱਕ ਹੈਗਾ ਮਦਦ ਮਰਾ ਸੰਬੰਧ ਇਹਦੇ ਨਾਲ ਉਪਰ ਹੈ ਕੇਸ ਬਣਾ ਤੇ ਦਰੀਏ ਸੀ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹ ਮੁਕੱਦਮਾ ਨੰਬਰ 295 ਅ ਜੁਰਮਾ टीकेसी 885 ਐਨਡੀਪੀਐਸ ਸੈਕਟਰ ਦਾ ਥਾਣਾ ਕ੍ਰਿੰਡਾ ਸਾਡਾ ਜਿਹੜਾ ਸਰੂਈ ਜਾਂਦਾ ਉਹਦੇ ਚ ਦਰਜ ਕੀਤਾ ਬਾਥੀਰ ਜਿਹੜੀ ਅਗੇ ਤਫਤੀਸ਼ ਚ ਰਹੀ ਹੈ ਆ ਕਿ ਹੋਰ ਇਹ ਕਿੰਨੂੰ ਇਹਨੇ ਸਪਲਾਈ ਕਰਨਾ ਸੀ ਉਹ ਅਹੀ ਤਕ ਹੀ ਕਾਫਤ ਕਰ ਰਹੇ ਨੇ ਜੀ ਦੀ ਉਮਰ ਕਿੰਨੀ ਸਰਦੀ ਇਹਦੀ 23 24 ਸਾਲ ਹੁੰਦਾ ਇਹ ਇਹਦੀ ਵੀ ਛੋਟੀ ਉਮਰ ਦਾ ਦਸਾਨਾ ਦਾ ਸੱਜਣਾ ਇਹ ਲੱਗਦਾ ਕਿ ਕੱਲਾ ਜਿਹਾ ਨਾਲ ਸਾਥੀ ਨਹੀਂ ਹੋਉਂਦੀ ਇਹਦੇ ਫਿਰ ਕੋਸ਼ਿਸ਼ ਕਰ ਰਹੇ ਹਾਂ ਨਾ ਸਮਾਂ ਥੋੜਾ ਜਿਹਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਛਾਂ ਵੀ ਨਾ ਜਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਇਹ ਤੇਨੇ ਸਪਲਾਈ ਕਿੰਨੂੰ ਕਰਨੀ ਸੀ ਇਹਦੀ ਗੱਲ ਤਾਂ ਮੇਰੇ ਧਿਆਨ ਦੇ ਵਿੱਚ ਕੋਈ ਨਹੀਂ ਕੋਸ਼ਿਸ਼ ਕਰਦੇ ਹਾਂ ਮੋਰ ਵੀ ਇਹਦੇ ਲਿੰਕ ਨੂੰ ਹੋਣ ਜਾ ਹੋਰ ਕਿਹਦੇ ਦੇ ਕੋਲੋਂ ਨੇ ਜਾ ਇਹਨਾਂ ਸਾਥੀਆਂ ਕੋਲ ਬਦਲ ਹੋ ਸਕਦੀ ਹੈ ਇਹਦੇ ਬਾਰੇ ਹੁਣ ਪਾਸ ਪੇਸ਼ ਕਰਨ ਚੱਲੇ ਆ ਇਹਦਾ ਜੈ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫੇਰੀ ਨਿਸ਼ਾਨਮੇਂ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮਾਮਲੇ ਦੇ ਵਿੱਚ ਸੀਪਿੰਗ ਤੇ ਮਾਮਲਾ ਖੁੱਤੇ ਦਰਜ ਨਹੀਂਗਾ ਸਬੰਧ ਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈ ਸਰ ਕੋਈ ਪਤਾ ਲੱਗਾ ਪਾਕਿਸਤਾਨ ਚ ਕਿਸ ਤਸ ਕਰਦੇ ਨੇ ਸੰਪਰਕ ਤੇ ਕੋਈ ਨਾਮ ਪਤਾ ਲੱਗ ਗਿਆ ਫੋਨ ਚ ਨੰਬਰ ਵੀ ਹੈਗੇ ਲੇਕਿਨ ਐਸੋਲੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸਿਆ ਜਾਊਗਾ ਨਾਲੇ ਮੈਂ ਵੀ ਰਿਪੋਰਟ ਕੀਤੀ ਕੋਈ ਇਹ ਰਿਕਾੜੇ ਤੇ ਜਿਹੜੇ ਨਾਮ ਨਹੀਂ ਨਾ ਰਹਿਣ ਵਾਲਾ ਨਾਮ ਲਈ ਹਾਂਜੀ ਨਾਮ ਨਹੀਂ ਥਾਣਾ ਖਾਲੜਾ ਤੁਸੀਂ ਕੀਤੀ ਰਿਪੋਰਟ ਦਾ ਮਤਲਬ ਕਿ ਤੇ ਹੋਰ ਨਹੀਂ ਉੱਥੇ ਕੀਤੀ ਸੀ ਉੱਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਫਿਰ ਆਇਆ ਕਿ ਇਹ ਮਿਲਿਆ ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ ਸਰ ਇਹ ਕਦੋਂ ਤੋਂ ਐਕਟਿਵ ਸੀ ਸਿੱਧਾ ਕਿੰਨੇ ਸਾਲ ਤੋਂ ਇਹ ਐਕਸਾ ਉਹ ਮੋਟਰ ਕੰਨੀਏ ਖੇਪਾ ਕਰਕੇ ਉਹਦੇ ਬਾਰੇ ਨਹੀਂ ਅਜੇ ਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹ ਪੁੱਛ ਕਿਸ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ حساب ਕੰਮ ਕੀ ਕਰਦਾ ਸਰ ਇਹ